ਇਹ ਭਾਜੀ ਇਹ ਮੇਰਾ ਬਚਪਨ ਆ, ਮੈਂ ਦੇਖਿਆ ਤੇ ਬਾਈ ਨੂੰ ਮੈਂ ਕਿਹਾ ਸੋਚਿਆ ਵੀ ਚੱਲ ਜਵਾਕਾਂ ਲਈ ਘਰੇ ਲੈ ਚੱਲਾਂਗੇ, ਤਾਂ ਕਰਕੇ ਮੈਂ ਕਿਹਾ ਬਾਈ ਨੂੰ ਕਿਹਾ ਮੋਰ ਬਣਾ ਕੇ ਦੇ। ਬਾਈ ਹੁਣ ਜਵਾਕ ਜਵੂਕ ਆਉਂਦੇ ਆ ਤੇਰੇ ਕੋਲੇ ਕਿ ਨਹੀਂ ਆਉਂਦੇ? ਕਿੰਨੇ ਕੁ ਰੁਕਦੇ ਜਵਾਕ ਬਣਾਉਣ ਵਾਸਤੇ ਕਿ ਘੱਟ ਗਏ ਜਵਾਕ ਪਹਿਲਾਂ ਨਾਲੋਂ?
ਮੈਂ ਇਹਦੇ ਹੱਥ ਤੇ ਫੋਕਸ ਕੀਤਾ ਹੋਇਆ ਬਾਈ ਦੇ ਕੀ ਬਣਾ ਰਿਹਾ।
ਇਹ ਕੀ ਮੋਰ ਆ? ਇਹ ਇਹ ਮੋਰ ਆ।
ਹੂੰ। ਪਕੜਨਾ।
ਲੈ
ਸਿੱਧਾ ਕਰੀ ਤੇ ਜੀ। ਇਹ ਬਣਾਇਆ ਮੋਰ। ਠੀਕ ਆ। ਤੇਰੇ ਹੱਥ 'ਚ ਕੀ ਆ?
ਲਓ ਵੀ ਦੇਖ ਲਓ, ਇਹ ਵੀ ਇਹ ਕੀ ਮੋਰ ਆ ਕੀ ਆ? ਸਹੀ ਗੱਲ ਆ ਯਾਰ, ਇਹ ਜਿਹੜੀ ਮੋਬਾਇਲ ਆ ਨਾ ਟੈਕਨੋਲੋਜੀ, ਇਹਨੇ ਸਾਡੇ ਜਿਹੜੇ ਜਵਾਕ ਆ ਅੱਧੇ ਤਾਂ ਘਰਾਂ ਚੋਂ ਨਹੀਂ ਨਿਕਲਦੇ, ਅੱਧੇ ਤੇ ਲੋੜ ਤੋਂ ਪਹਿਲਾਂ ਐਨਕਾਂ ਲੱਗ ਗਈਆਂ। ਨਹੀਂ ਚਲੋ ਇਹ ਵੀ ਇਹ ਵੀ ਕਿਤੇ ਨਾ ਕਿਤੇ ਪੰਜਾਬ ਦੀ ਬਹੁਤ ਵੱਡੀ ਤਰਾਸਦੀ ਆ ਕਿ ਜਿਹੜਾ ਸਾਡਾ ਕਹਿ ਲਈਏ ਵੀ ਨੌਜਵਾਨ ਆ, ਭਵਿੱਖ ਆ ਸਾਡਾ ਜਿਹੜਾ, ਉਹ ਵੀ ਖਤਰੇ ਦੇ ਵਿੱਚ ਆ। ਉਹ ਆਹ ਹੁੰਦਾ ਸੀ ਨਾ ਡਮਰੂ ਬਾਈ, ਇਹਦੇ ਨਾਲ ਖੜਕਾ ਕੇ ਵਜਾਉਂਦਾ ਉਹਨਾਂ ਨੂੰ ਕਿ ਨਹੀਂ? ਹੁਣ ਤਾਂ ਡਮਰੂ ਵੀ ਨਹੀਂ ਲੋਕ ਸੁਣਦੇ ਹੋਣੇ ਕਿ ਨਹੀਂ?
ਇਹ ਹੁਣ ਬਾਈ ਕੀ ਬਣਾ ਰਿਹਾ ਬਾਈ?
ਇਹ ਕੀ ਬਣਾ ਰਿਹਾ ਬਾਈ?
ਮੁਰਗਾ।
ਅੱਛਾ ਇਹ ਮੁਰਗਾ ਬਣਾਇਆ, ਵਾਹ ਜੀ ਵਾਹ। ਜਿਹੜਾ ਜਿਹੜਾ ਕੰਮ ਨਹੀਂ ਕਰਕੇ ਆਉਂਦੇ ਨਿਆਣੇ, ਉਹਨਾਂ ਨੂੰ ਮੈਡਮਾਂ ਮੁਰਗਾ ਬਣਾਉਂਦੀਆਂ ਸੀ ਹਨਾ, ਉਹੀ ਆ ਇਹ। ਇਹ ਚੰਗੀ ਗੱਲ ਆ ਬਾਈ, ਤੂੰ ਮੁਰਗਾ ਬਣਾ ਰਿਹਾ ਜਿਹੜਾ।
ਅੱਜ ਪਕੜਨਾ।
ਲਓ ਜੀ, ਲਓ ਜੀ, ਭਰਾ ਦਾ ਧੰਨਵਾਦ ਆ, ਤਿੰਨ ਚੀਜ਼ਾਂ ਨੇ ਨਿਆਣਿਆਂ ਵਾਸਤੇ ਆਪਾਂ ਲੈ ਕੇ ਚੱਲੇ ਆ ਕਿ ਨਹੀਂ?
ਦਿਖਾ।
ਕਿਸੇ ਟਾਈਮ ਆਪਾਂ ਵੀ ਖਾਂਦੇ ਰਹੇ ਆ ਇਹ, ਅੱਜ ਇਹ ਸਾਡੇ ਨਿਆਣਿਆਂ ਲਈ ਆ ਬਾਈ। ਲੈ ਵੀ ਧੰਨਵਾਦ। ਇਹ ਭਾਜੀ ਇਹ ਮੇਰਾ ਬਚਪਨ ਆ, ਮੈਂ ਦੇਖਿਆ ਤੇ ਬਾਈ ਨੂੰ ਮੈਂ ਕਿਹਾ ਸੋਚਿਆ ਵੀ ਚੱਲ ਜਵਾਕਾਂ ਲਈ ਘਰੇ ਲੈ ਚੱਲਾਂਗੇ, ਤਾਂ ਕਰਕੇ ਮੈਂ ਕਿਹਾ ਬਾਈ ਨੂੰ ਕਿਹਾ ਮੋਰ ਬਣਾ ਕੇ ਦੇ। ਬਾਈ ਹੁਣ ਜਵਾਕ ਜਵੂਕ ਆਉਂਦੇ ਆ ਤੇਰੇ ਕੋਲੇ ਕਿ ਨਹੀਂ ਆਉਂਦੇ? ਕਿੰਨੇ ਕੁ ਰੁਕਦੇ ਜਵਾਕ ਬਣਾਉਣ ਵਾਸਤੇ ਕਿ ਘੱਟ ਗਏ ਜਵਾਕ ਪਹਿਲਾਂ ਨਾਲੋਂ?
ਮੈਂ ਇਹਦੇ ਹੱਥ ਤੇ ਫੋਕਸ ਕੀਤਾ ਹੋਇਆ ਬਾਈ ਦੇ ਕੀ ਬਣਾ ਰਿਹਾ।
ਇਹ ਕੀ ਮੋਰ ਆ? ਇਹ ਇਹ ਮੋਰ ਆ।
ਹੂੰ। ਪਕੜਨਾ।
ਲੈ
ਸਿੱਧਾ ਕਰੀ ਤੇ ਜੀ। ਇਹ ਬਣਾਇਆ ਮੋਰ। ਠੀਕ ਆ। ਤੇਰੇ ਹੱਥ 'ਚ ਕੀ ਆ?
ਲਓ ਵੀ ਦੇਖ ਲਓ, ਇਹ ਵੀ ਇਹ ਕੀ ਮੋਰ ਆ ਕੀ ਆ? ਸਹੀ ਗੱਲ ਆ ਯਾਰ, ਇਹ ਜਿਹੜੀ ਮੋਬਾਇਲ ਆ ਨਾ ਟੈਕਨੋਲੋਜੀ, ਇਹਨੇ ਸਾਡੇ ਜਿਹੜੇ ਜਵਾਕ ਆ ਅੱਧੇ ਤਾਂ ਘਰਾਂ ਚੋਂ ਨਹੀਂ ਨਿਕਲਦੇ, ਅੱਧੇ ਤੇ ਲੋੜ ਤੋਂ ਪਹਿਲਾਂ ਐਨਕਾਂ ਲੱਗ ਗਈਆਂ। ਨਹੀਂ ਚਲੋ ਇਹ ਵੀ ਇਹ ਵੀ ਕਿਤੇ ਨਾ ਕਿਤੇ ਪੰਜਾਬ ਦੀ ਬਹੁਤ ਵੱਡੀ ਤਰਾਸਦੀ ਆ ਕਿ ਜਿਹੜਾ ਸਾਡਾ ਕਹਿ ਲਈਏ ਵੀ ਨੌਜਵਾਨ ਆ, ਭਵਿੱਖ ਆ ਸਾਡਾ ਜਿਹੜਾ, ਉਹ ਵੀ ਖਤਰੇ ਦੇ ਵਿੱਚ ਆ। ਉਹ ਆਹ ਹੁੰਦਾ ਸੀ ਨਾ ਡਮਰੂ ਬਾਈ, ਇਹਦੇ ਨਾਲ ਖੜਕਾ ਕੇ ਵਜਾਉਂਦਾ ਉਹਨਾਂ ਨੂੰ ਕਿ ਨਹੀਂ? ਹੁਣ ਤਾਂ ਡਮਰੂ ਵੀ ਨਹੀਂ ਲੋਕ ਸੁਣਦੇ ਹੋਣੇ ਕਿ ਨਹੀਂ?
ਇਹ ਹੁਣ ਬਾਈ ਕੀ ਬਣਾ ਰਿਹਾ ਬਾਈ?
ਇਹ ਕੀ ਬਣਾ ਰਿਹਾ ਬਾਈ?
ਮੁਰਗਾ।
ਅੱਛਾ ਇਹ ਮੁਰਗਾ ਬਣਾਇਆ, ਵਾਹ ਜੀ ਵਾਹ। ਜਿਹੜਾ ਜਿਹੜਾ ਕੰਮ ਨਹੀਂ ਕਰਕੇ ਆਉਂਦੇ ਨਿਆਣੇ, ਉਹਨਾਂ ਨੂੰ ਮੈਡਮਾਂ ਮੁਰਗਾ ਬਣਾਉਂਦੀਆਂ ਸੀ ਹਨਾ, ਉਹੀ ਆ ਇਹ। ਇਹ ਚੰਗੀ ਗੱਲ ਆ ਬਾਈ, ਤੂੰ ਮੁਰਗਾ ਬਣਾ ਰਿਹਾ ਜਿਹੜਾ।
ਲਓ ਜੀ, ਲਓ ਜੀ, ਭਰਾ ਦਾ ਧੰਨਵਾਦ ਆ। ਤਿੰਨ ਚੀਜ਼ਾਂ ਨੇ ਨਿਆਣਿਆਂ ਵਾਸਤੇ ਆਪਾਂ ਲੈ ਕੇ ਚੱਲੇ ਆ।
ਦਿਖਾ।
ਨਹੀਂ, ਕਿਸੇ ਟਾਈਮ ਆਪਾਂ ਵੀ ਖਾਂਦੇ ਰਹੇ ਆ ਇਹ, ਅੱਜ ਇਹ ਸਾਡੇ ਨਿਆਣਿਆਂ ਲਈ ਆ ਬਾਈ। ਲੈ ਵੀ ਧੰਨਵਾਦ।